Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਚਾਰ ਸੌ ਚੌਦਾਂ ਤੋਂ ਲੈ ਕੇ ਚਾਰ ਸੌ ਪੰਦਰਾਂ ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਰਾਗ ਆਸਾ ਵਿੱਚ ਬਾਣੀ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਪਹਿਲਾ। ਗੁਰਮੁਖ ਗਿਆਨ ਧਿਆਨ ਮਨ ਮਾਨ, ਗੁਰਮੁਖ ਮਹਿਲੀ ਮਹਿਲ ਪਛਾਨ, ਗੁਰਮੁਖ ਸੁਰਤ ਸ਼ਬਦ ਨਿਸ਼ਾਨ, ਐਸੇ ਪ੍ਰੇਮ ਭਗਤ ਵਿਚਾਰੀ, ਗੁਰਮੁਖ ਸਾਚਾ ਨਾਮ ਮੁਰਾਰੀ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜਿਹੜਾ ਜੀਵ ਗੁਰੂ ਦੇ ਸਨਮੁਖ ਰਹਿ ਕੇ ਪਰਮਾਤਮਾ ਦਾ ਗਿਆਨ ਪ੍ਰਾਪਤ ਕਰਦਾ ਹੈ ਗੁਰੂ ਕੋਲੋਂ, ਤੇ ਫਿਰ ਉਹਦੀ ਸੁਰਤ ਪਰਮਾਤਮਾ ਦੇ ਵਿੱਚ ਟਿਕ ਜਾਂਦੀ ਆ ਤੇ ਉਹਦਾ ਮਨ ਪਰਮਾਤਮਾ 'ਚ ਮੰਨ ਜਾਂਦਾ। ਫਿਰ ਕਹਿੰਦੇ ਉਹ ਗੁਰੂ ਦੇ ਸਨਮੁਖ ਰਹਿ ਕੇ ਆਪਣੇ ਅੰਦਰ ਪਰਮਾਤਮਾ ਦਾ ਮਹਿਲ, ਪਰਮਾਤਮਾ ਦਾ ਟਿਕਾਣਾ ਲੱਭ ਲੈਂਦਾ। ਕਹਿੰਦੇ ਜੋ ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਗੁਰੂ ਦੇ ਸ਼ਬਦ ਦੇ ਵਿੱਚ ਸੁਰਤ ਜੋੜਦਾ ਜੀਵ, ਕਹਿੰਦੇ ਫਿਰ ਉਹ ਜਿਹੜੀ ਇਹ ਕਮਾਈ ਆ ਨਾਮ ਦੀ, ਉਹਨੂੰ ਫਿਰ ਕਹਿੰਦੇ ਰਾਹਦਾਰੀ ਮਿਲ ਜਾਂਦੀ ਆ ਇਹ ਜੀਵਨ 'ਚ ਖਰਚ ਕਰਨ ਦੇ ਲਈ। ਕਹਿੰਦੇ ਇਸ ਤਰ੍ਹਾਂ ਦੀ ਕਹਿੰਦੇ ਉਹ ਪ੍ਰੇਮਾ ਭਗਤੀ ਕਰਦੇ ਨੇ ਪਰਮਾਤਮਾ ਦੇ ਨਾਲ। ਜਿਹੜੇ ਜੀਵ ਗੁਰੂ ਦੇ ਸਨਮੁਖ ਰਹਿ ਕੇ ਉਹ ਸੱਚੇ ਦਾ ਨਾਮ ਜਪਦੇ ਨੇ ਤੇ ਉਹਨਾਂ ਨੂੰ ਨਾਮ ਦੀ ਪ੍ਰਾਪਤੀ ਹੋ ਜਾਂਦੀ ਆ। Waheguru Ji. ਅਹਨਸ ਨਿਰਮਲ ਥਾਨ ਸੁਥਾਨ, ਤੀਨ ਪਵਨ ਨਿਹ ਕੇਵਲ ਗਿਆਨ। ਕਹਿੰਦੇ ਦਿਨ ਰਾਤ ਕਹਿੰਦੇ ਉਹ ਪਰਮਾਤਮਾ ਦਾ ਨਾਮ ਜਪਦੇ ਨੇ, ਫਿਰ ਕਹਿੰਦੇ ਜਿਹੜਾ ਉਹਨਾਂ ਦਾ ਹਿਰਦਾ ਸਥਾਨ ਆ ਨਾ, ਉਹ ਕਹਿੰਦੇ ਨਿਰਮਲ ਬਣ ਜਾਂਦਾ ਨਾਮ ਜਪਣ ਦੇ ਨਾਲ। ਫਿਰ ਕਹਿੰਦੇ ਉਹਨਾਂ ਨੂੰ ਉਸ ਪਰਮਾਤਮਾ ਦਾ ਗਿਆਨ ਹੋ ਜਾਂਦਾ ਜਿਹੜਾ ਤਿੰਨਾਂ ਭਵਨਾਂ ਦੇ ਵਿੱਚ ਵਿਆਪਕ ਆ, ਜਿਹਨੂੰ ਕੋਈ ਵਾਸ਼ਨਾ ਨਹੀਂ ਪੋ ਸਕਦੀ। ਸਾਚੇ ਗੁਰ ਤੇ ਹੁਕਮ ਪਛਾਨ, ਸਾਚਾ ਹਰਖ ਨਾਹੀ ਤਿਸ ਸੋਗ, ਅੰਮ੍ਰਿਤ ਗਿਆਨ ਮਹਾਰਸ ਭੋਗ, ਪੰਚ ਸਮਾਈ ਸੁਖੀ ਸਭ ਲੋਗ।
ਕਹਿੰਦੇ ਹੇ ਜੀਵ, ਗੁਰੂ ਦੀ ਸ਼ਰਨ ਆ ਕੇ ਉਹਦੇ ਤੋਂ ਪਰਮਾਤਮਾ ਦੀ ਰਜ਼ਾ ਮੰਨਣੀ ਸਿੱਖ, ਕਹਿੰਦੇ ਕਿ ਪਰਮਾਤਮਾ ਦਾ ਹੁਕਮ ਕੀ ਹੈ। ਕਹਿੰਦੇ ਉਹ ਸੱਚਾ ਪਰਮਾਤਮਾ ਜਿਹਨੂੰ ਕਦੇ ਦੁੱਖ ਨਹੀਂ ਹੈ, ਜੋ ਸਦਾ ਆਨੰਦ ਵਿੱਚ ਹੈ। ਫਿਰ ਜਿਹੜਾ ਉਹਦੇ ਨਾਲ ਜੁੜਦਾ, ਉਹਦੇ ਨਾਲ ਵੀ ਇਹੀ ਵਾਪਰਦਾ, ਉਹਨੂੰ ਕੋਈ ਸੋਗ ਨਹੀਂ ਰਹਿੰਦਾ, ਉਹ ਸਦਾ ਆਨੰਦ ਵਿੱਚ ਰਹਿੰਦਾ ਹੈ। ਕਹਿੰਦੇ ਜਿਹੜਾ ਪਰਮਾਤਮਾ ਦਾ ਗਿਆਨ ਪ੍ਰਾਪਤ ਕਰਨਾ, ਇਹ ਸਭ ਤੋਂ ਵੱਡਾ ਮਹਾਰਸ ਭੋਗਣ ਵਾਲਾ ਹੈ। ਪਰਮਾਤਮਾ ਦਾ ਜੋ ਗਿਆਨ, ਜਿਹਨੂੰ ਜਾਣ ਪਛਾਣ ਹੋ ਜਾਂਦੀ ਹੈ ਪਰਮਾਤਮਾ ਨਾਲ, ਜੀਵਨ ਦੀ ਅਸਲੀਅਤ ਸਮਝ ਆ ਜਾਂਦੀ ਆ, ਇਹ ਸਭ ਤੋਂ ਵੱਡਾ ਕਹਿੰਦੇ ਰਸ ਹੈ। ਜਿਹੜੇ ਜੀਵਾਂ ਦੀ ਕਹਿੰਦੇ ਪੰਜੇ ਹੀ ਕਾਮਾਦਿਕ ਵੈਰੀ ਕਹਿੰਦੇ ਆਪਣੇ ਅੰਦਰ ਆਤਮੇ ਖਤਮ ਹੋ ਜਾਂਦੇ ਨੇ, ਉਹ ਲੋਕ ਕਹਿੰਦੇ ਬੜੇ ਸੁਖੀ ਵਸਦੇ ਨੇ। ਸਗਲੀ ਜੋਤ ਤੇਰਾ ਸਭ ਕੋਈ, ਆਪੇ ਜੋੜ ਵਿਛੋੜੈ ਸੋਈ। ਆਪੇ ਕਰਤਾ ਕਰੇ ਸੋ ਹੋਈ। ਕਹਿੰਦੇ ਹੇ ਪਰਮੇਸ਼ਰ ਜੀ, ਸਾਰਿਆਂ ਵਿੱਚ ਤੇਰੀ ਜੋਤ ਹੈ, ਹਰ ਇੱਕ ਜੀਵ ਤੇਰਾ ਪੈਦਾ ਕੀਤਾ ਹੈ ਤੇ ਤੇਰਾ ਜੀਵ ਹੈ। ਸਾਰਿਆਂ ਨੂੰ ਕਹਿੰਦੇ ਜੋੜਨਾ ਤੇ ਵਿਛੋੜਨ ਦਾ ਕੰਮ ਵੀ ਤੂੰ ਆਪ ਹੀ ਕਰ ਰਿਹਾ ਹੈ। ਜੋ ਕੁਛ ਕਹਿੰਦੇ ਉਹ ਕਰਤਾ ਕਰਦਾ ਹੈ, ਉਹੀ ਵਾਪਰਦਾ ਹੈ। ਢਾਹੇ ਉਸਾਰੈ ਹੁਕਮ ਸਮਾਵੈ, ਹੁਕਮੋ ਵਰਤੈ ਜੋ ਤਿਸ ਭਾਵੈ। ਗੁਰ ਬਿਨ ਪੂਰਾ ਕੋਇ ਨ ਪਾਵੈ। ਕਹਿੰਦੇ ਉਹ ਪਰਮੇਸ਼ਰ ਸ੍ਰਿਸ਼ਟੀ ਨੂੰ ਕਹਿੰਦੇ ਬਣਾਉਂਦਾ, ਖਤਮ ਵੀ ਕਰ ਲੈਂਦਾ ਤੇ ਆਪਣੇ ਹੁਕਮ ਦੇ ਵਿੱਚ ਹੀ ਸ੍ਰਿਸ਼ਟੀ ਉਹਦੇ ਵਿੱਚ ਲੀਨ ਹੋ ਜਾਂਦੀ ਆ। ਕਹਿੰਦੇ ਜੋ ਕੁਛ ਉਹਨੂੰ ਭਾਉਂਦਾ ਹੈ ਪਰਮੇਸ਼ਰ ਨੂੰ, ਉਹ ਆਪਣੇ ਹੁਕਮ ਦੇ ਅਨੁਸਾਰ ਉਹੀ ਕਰਦਾ ਹੈ। ਕਹਿੰਦੇ ਗੁਰੂ ਤੋਂ ਬਿਨਾਂ ਉਸ ਨੂੰ ਕੋਈ ਪਾ ਨਹੀਂ ਸਕਦਾ, ਗੁਰੂ ਦੀ ਸ਼ਰਨ ਹੀ ਪਾ ਸਕਦੇ ਹਾਂ। ਬਾਲਕ ਬਿਰਧ ਨ ਸੁਰਤ ਪਰਾਨ, ਭਰ ਜੋਬਨ ਬੂਢੇ ਅਭਿਮਾਨ। ਬਿਨ ਨਾਵੈ ਕਿਆ ਲਹਸ ਨਿਦਾਨ। ਕਹਿੰਦੇ ਜਿਹੜੇ ਜੀਵ ਨੇ ਬਾਲਕ ਅਵਸਥਾ ਤੋਂ ਲੈ ਕੇ ਬੁਢਾਪੇ ਤੱਕ ਫਿਰ ਕਹਿੰਦੇ ਪਰ ਪਰਮਾਤਮਾ ਦੇ ਵਿੱਚ ਧਿਆਨ ਲਾਇਆ ਹੀ ਨਹੀਂ, ਉਹਦਾ ਨਾਂ ਜਪਿਆ ਹੀ ਨਹੀਂ ਗਾ, ਜਵਾਨੀ ਦੇ ਵਿੱਚ ਵੀ ਕਹਿੰਦੇ ਹੰਕਾਰ 'ਚ ਹੀ ਡੁੱਬਿਆ ਰਿਹਾ। ਕਹਿੰਦੇ ਪਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਕੁਛ ਨਹੀਂ ਕਹਿੰਦੇ ਤੁਸੀਂ ਲੈ ਸਕਦੇ। ਉਹਦਾ ਪਰਮਾਤਮਾ ਦਾ ਨਾਮ ਜਪਿਆ ਤਾਂ ਸਭੇ ਕੁਛ ਮਿਲ ਗਿਆ, ਜੇ ਨਾਮ ਨਹੀਂ ਜਪਿਆ ਤਾਂ ਕੁਛ ਵੀ ਨਹੀਂ ਮਿਲਿਆ। ਜਿਸ ਕਾ ਅੰਨ ਧਨ ਸਹਿਜ ਨ ਜਾਣਾ, ਭਰਮ ਭੁਲਾਨਾ ਫਿਰ ਪਛਤਾਨਾ, ਗਲ ਫਾਹੀ ਬਉਰਾ ਬਉਰਾਨਾ।
ਕਹਿੰਦਾ ਕਹਿੰਦੇ ਜਿਹਦਾ ਦਿੱਤਾ ਅੰਨ ਧਨ ਜੀਵ ਵਰਤ ਰਿਹਾ, ਉਹਦਾ ਨਾਂ ਲੈ ਕੇ ਕਹਿੰਦੇ ਆਤਮਿਕ ਅਡੋਲਤਾ 'ਚ ਨਹੀਂ ਟਿਕਦਾ ਹੈਗਾ। ਭਰਮ ਭੁਲੇਖਿਆਂ 'ਚ, ਮਾਇਆ ਦੇ ਵਿੱਚ ਕਹਿੰਦੇ ਗਲਤਾਨ ਹੋਇਆ ਫਿਰਦਾ, ਫਿਰ ਅੰਤ ਨੂੰ ਪਛਤਾਉਂਦਾ, ਫਿਰ ਉਦੋਂ ਵਕਤ ਹੱਥੋਂ ਲੰਘ ਜਾਂਦਾ, ਕੁਛ ਹੋ ਨਹੀਂ ਸਕਦਾ। ਕਹਿੰਦੇ ਆਤਮਿਕ ਮੌਤ ਦੀ ਫਾਹੀ ਕਹਿੰਦੇ ਇਹਦੇ ਗਲ 'ਚ ਪਈ ਆ, ਉਸ ਤਰ੍ਹਾਂ ਬੌਰਾ ਹੋਇਆ ਫਿਰਦਾ ਜੀਵ। ਬੂਡਤ ਜਗ ਦੇਖਿਆ ਤੋ ਡਰ ਭਾਗੇ, ਸਤਿਗੁਰ ਰਾਖੇ ਸੇ ਵਡ ਭਾਗੇ, ਨਾਨਕ ਗੁਰ ਕੀ ਚਰਣੀ ਲਾਗੇ। ਕਹਿੰਦੇ ਉਹ ਜੀਵ ਵੱਡੇ ਭਾਗਾਂ ਵਾਲੇ ਨੇ ਜੋ ਕਹਿੰਦੇ ਸਤਿਗੁਰ ਦੀ ਸ਼ਰਨ ਆ ਗਏ। ਕਦੋਂ? ਜਦੋਂ ਕਹਿੰਦੇ ਦੇਖਿਆ ਉਹਨਾਂ ਨੇ ਵੀ ਸਾਰਾ ਜੱਗ ਮੋਹ ਦੇ ਵਿੱਚ ਡੁੱਬਿਆ ਹੋਇਆ, ਫਿਰ ਮੋਹ ਦੇ ਡਰ ਤੋਂ ਭੱਜ ਕੇ ਸਤਿਗੁਰ ਦੀ ਸ਼ਰਨ ਆ ਗਏ। ਤੇ ਉਹ ਵੱਡੇ ਭਾਗਾਂ ਵਾਲੇ ਨੇ, ਸਤਿਗੁਰ ਨੇ ਕਹਿੰਦੇ ਚਰਨੀ ਲਾ ਕੇ ਆ ਉਹਨਾਂ ਦੀ ਰੱਖਿਆ ਕੀਤੀ ਹੈ, ਉਹਨਾਂ ਨੂੰ ਪਰਮੇਸ਼ਰ ਦਾ ਦਰ ਦਿਖਾਇਆ ਹੈ। ਆਸਾ ਮਹੱਲਾ ਪਹਿਲਾ। ਗਾਵੈ ਗੀਤੈ ਚੀਤ ਅਨੀਤੇ, ਰਾਗ ਸੁਣਾਏ ਕਹਾਵੈ ਬੀਤੇ, ਬਿਨ ਨਾਵੈ ਮਨ ਝੂਠ ਅਨੀਤੇ। ਕਹਾ ਚਲੋ ਮਨ ਰਹੋ ਕਰੇ, ਗੁਰਮੁਖ ਰਾਮ ਨਾਮ ਤ੍ਰਿਪਤਾਸੇ, ਖੋਜਤ ਪਾਵੋ ਸਹਿਜ ਹਰੇ। ਰਹਾਓ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਕਈ ਜੀਵ ਆਪਣੇ ਵੱਲੋਂ ਉੱਪਰੋਂ ਉੱਪਰੋਂ ਕਹਿੰਦੇ ਪਰਮੇਸ਼ਰ ਦੇ ਕਹਿੰਦੇ ਕੀਰਤਨ ਕਰਕੇ ਸੁਣਾਉਂਦੇ ਨੇ, ਪਰ ਕਹਿੰਦੇ ਉਹਨਾਂ ਦੇ ਅੰਦਰ ਕੀਰਤਨ ਨਹੀਂ ਵਸ ਰਿਹਾ ਹੁੰਦਾ, ਅੰਦਰ ਕੁਛ ਹੋਰ ਮੰਦੇ ਕਰਮ ਹੁੰਦੇ ਨੇ। ਕਹਿੰਦੇ ਉਹ ਸੁਣਾ ਇਸ ਤਰ੍ਹਾਂ ਹੁੰਦੇ ਨੇ ਦੂਜਿਆਂ ਨੂੰ ਕਿ ਵੀ ਇਹਨਾਂ 'ਤੇ ਬਹੁਤ ਅਸਰ ਹੋਇਆ ਹੁੰਦਾ, ਪਰ ਕਹਿੰਦੇ ਨਾਮ ਤੋਂ ਬਿਨਾਂ ਉਹਨਾਂ ਦਾ ਅੰਦਰ, ਉਹਨਾਂ ਦਾ ਮਨ ਝੂਠਾ ਹੀ ਹੁੰਦਾ। ਕਹਿੰਦੇ ਹੇ ਮੇਰੇ ਮਨ, ਤੂੰ ਕਿੱਥੇ ਦੌੜਿਆ ਫਿਰਦਾ, ਕਿਉਂ ਨਹੀਂ ਆਪਣੇ ਘਰ ਵਿੱਚ ਟਿਕਦਾ? ਘਰ ਵਿੱਚ ਟਿਕਣ ਲਈ ਕਹਿੰਦੇ ਗੁਰੂ ਦੀ ਸ਼ਰਨ ਲੈ ਤੇ ਉੱਥੇ ਤੈਨੂੰ ਨਾਮ ਦੀ ਦਾਤ ਮਿਲੂਗੀ, ਫਿਰ ਨਾਮ ਦੇ ਨਾਲ ਤੈਨੂੰ ਤ੍ਰਿਪਤੀ ਹੋਊਗੀ, ਫਿਰ ਤੂੰ ਕਹਿੰਦੇ ਆਪਣੇ ਅੰਦਰ ਹੀ ਉਸ ਪਰਮਾਤਮਾ ਨੂੰ ਪਾ ਲਏਗਾ ਤੇ ਸਹਿਜ ਵਿੱਚ ਟਿਕ ਜਾਏਗਾ। ਹਾਂਜੀ ਸੰਗਤ ਜੀ, ਕਈ ਦਫਾ ਦੇਖਿਆ ਕਿ ਜਦੋਂ ਸੰਗਤ ਵਿੱਚ ਆਪਾਂ ਕੋਈ ਵਿਚਾਰ ਕਰਦੇ ਹਾਂ, ਉਹ ਦੂਸਰੇ ਦਿਨ ਹੁਕਮਨਾਮਾ ਸਾਹਿਬ ਵਿੱਚ ਆ ਜਾਂਦੀ ਹੈ ਜਾਂ ਇੱਥੇ ਗੁਰਬਾਣੀ ਦੀ ਲੜੀ ਵਿੱਚ ਆ ਜਾਂਦੀ ਹੈ। ਅੱਜ ਸੰਗਤ ਵਿੱਚ ਮਨ ਬਾਰੇ ਵਿਚਾਰ ਚੱਲਦੀ ਸੀ ਤੇ ਅੱਜ ਇੱਥੇ ਪਾਤਸ਼ਾਹ ਦੀ ਬਾਣੀ ਵਿੱਚ ਵੀ ਮਨ ਬਾਰੇ ਵਿਚਾਰ ਆ ਗਈ ਆ। ਉਹਦੀਆਂ ਉਹੀ ਜਾਣੇ, ਬੜੇ ਰੰਗ ਨੇ ਨਿਆਰੇ। Waheguru Ji, Waheguru Ji, ਸੱਚੇ ਪਾਤਸ਼ਾਹ ਜੀ। ਕਾਮ ਕ੍ਰੋਧ ਮਨ ਮੋਹ ਸਰੀਰਾ, ਲਬ ਲੋਭ ਅਹੰਕਾਰ ਸੋ ਪੀਰਾ, ਰਾਮ ਨਾਮ ਬਿਨ ਕਿਉ ਮਨ ਧੀਰਾ।
ਕਹਿੰਦੇ ਸਰੀਰ ਦੇ ਵਿੱਚ ਜੀਵ ਦੇ ਕਾਮ, ਕ੍ਰੋਧ, ਮੋਹ, ਮਨ ਦੇ ਵਿੱਚ ਕਹਿੰਦੇ ਇਹ ਭਰਿਆ ਹੋਇਆ, ਲੋਭ, ਲਾਲਚ, ਹੰਕਾਰ, ਇਹਦੀ ਪੀੜ ਆ ਜੀਵ ਨੂੰ ਕਹਿੰਦੇ ਜੋ ਦੁਖੀ ਕਰ ਰਹੀ ਆ। ਪਰ ਕਹਿੰਦੇ ਵੀ ਨਾਮ ਜਪੇ, ਨਾਮ ਤੋਂ ਬਿਨਾਂ ਕਹਿੰਦੇ ਕਿਵੇਂ ਮਨ ਨੂੰ ਧੀਰਜ ਆ ਜਾਊਗਾ? ਨਾਮ ਜਪਿਆਂ ਹੀ ਇਹ ਸਭ ਕੁਝ ਖਤਮ ਹੋਣਾ, ਇਹ ਜੀਵ ਦੇ ਆਪਣੇ ਵੱਸ ਦੀ ਗੱਲ ਨਹੀਂ ਹੈ। ਅੰਤਰ ਨਾਵਣ ਸਾਚ ਪਛਾਣੈ, ਅੰਤਰ ਕੀ ਗਤ ਗੁਰਮੁਖ ਜਾਣੈ। ਸਾਚ ਸ਼ਬਦ ਬਿਨ ਮਹਿਲ ਨਾ ਪਛਾਣੈ। ਕਹਿੰਦੇ ਜਦੋਂ ਜੀਵ ਆਪਣੇ ਅੰਤਰ ਆਤਮੇ ਕਹਿੰਦੇ ਨਾਮ ਦਾ ਇਸ਼ਨਾਨ ਕਰਦਾ, ਫਿਰ ਉਹ ਸੱਚੇ ਦੇ ਨਾਲ ਜਾਣ ਪਛਾਣ ਹੁੰਦੀ ਆ। ਜਦੋਂ ਕਹਿੰਦੇ ਗੁਰੂ ਦੇ ਸਨਮੁਖ ਹੁੰਦਾ ਜੀਵ, ਫਿਰ ਆਪਣੇ ਅੰਦਰ ਦੀ ਅਵਸਥਾ ਨੂੰ ਜਾਣ ਸਕਦਾ ਤੇ ਉਸ ਸੱਚੇ ਦੇ ਸ਼ਬਦ ਵਿੱਚ ਜੁੜੇ ਤੋਂ ਬਿਨਾਂ ਆਪਣੇ ਅੰਤਰ ਆਤਮੇ ਪਰਮਾਤਮਾ ਦਾ ਟਿਕਾਣਾ ਨਹੀਂ ਲੱਭ ਸਕਦਾ। ਨਿਰੰਕਾਰ ਮਹਿ ਆਕਾਰ ਸਮਾਵੈ, ਅਕਲ ਕਲਾ ਸੱਚ ਸਾਚ ਟਿਕਾਵੈ। ਸੋ ਨਰ ਗਰਭ ਜੋਨ ਨਹੀਂ ਆਵੈ। ਕਹਿੰਦੇ ਜਿਹੜਾ ਜੀਵ ਉਸ ਦਾ ਨਾਮ ਜਪਦਾ ਹੈ, ਫਿਰ ਕਹਿੰਦੇ ਉਹ ਜਿਹੜੀ ਸਾਰੀ ਸ੍ਰਿਸ਼ਟੀ ਆ ਨਾ, ਉਹਨੂੰ ਉਸ ਨਿਰੰਕਾਰ ਦਾ ਰੂਪ ਸਮਝਦਾ ਹੈ। ਕਹਿੰਦੇ ਉਹ ਪਰਮਾਤਮਾ ਉਹਦੇ ਹਿਰਦੇ ਵਿੱਚ ਵਸ ਜਾਂਦਾ। ਫਿਰ ਇਸ ਤਰ੍ਹਾਂ ਕਹਿੰਦੇ ਫਿਰ ਉਹ ਜੀਵ ਗਰਭ ਜੋਨ ਵਿੱਚ ਦੁਬਾਰਾ ਨਹੀਂ ਆਉਂਦਾ, ਉਹਦੀ ਸਮਾਈ ਪਰਮੇਸ਼ਰ 'ਚ ਹੋ ਜਾਂਦੀ ਆ। ਜਹਾਂ ਨਾਮ ਮਿਲੇ ਤਹ ਜਾਓ, ਗੁਰ ਪ੍ਰਸਾਦੀ ਕਰਮ ਕਮਾਓ। ਨਾਮੇ ਰਾਤਾ ਹਰ ਗੁਣ ਗਾਓ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉੱਥੇ ਜਾਓ ਜਿੱਥੋਂ ਤੁਹਾਨੂੰ ਨਾਮ ਦੀ ਦਾਤ ਮਿਲ ਸਕਦੀ ਆ। ਗੁਰੂ ਦੀ ਕਿਰਪਾ ਦੇ ਨਾਲ ਉਹ ਕਰਮ ਕਰੋ ਜਿੱਥੋਂ ਨਾਮ ਪ੍ਰਾਪਤ ਹੋ ਜਾਏ। ਫਿਰ ਨਾਮ ਦੇ ਵਿੱਚ ਜਿਹੜਾ ਰੰਗਿਆ ਹੁੰਦਾ, ਉਹ ਕਹਿੰਦੇ ਉਸ ਪਰਮੇਸ਼ਰ ਦੇ ਗੁਣ ਗਾਉਂਦਾ ਹੈ। ਗੁਰ ਸੇਵਾ ਤੇ ਆਪ ਪਛਾਤਾ, ਅੰਮ੍ਰਿਤ ਨਾਮ ਵਸਿਆ ਸੁਖ ਦਾਤਾ। ਅਨਦਿਨ ਬਾਣੀ ਨਾਮੇ ਰਾਤਾ। ਵਾਹਿਗੁਰੂ Waheguru Ji. ਕਹਿੰਦੇ ਜੋ ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ, ਉਹ ਆਪਣੇ ਆਪ ਨੂੰ ਪਛਾਣ ਲੈਂਦੇ ਨੇ। ਫਿਰ ਕਹਿੰਦੇ ਅੰਮ੍ਰਿਤ ਨਾਮ ਉਹਨਾਂ ਦੇ ਅੰਦਰ ਵਸ ਜਾਂਦਾ, ਜੋ ਸਭ ਸੁੱਖ ਦੇਣ ਵਾਲਾ ਹੈ। ਕਹਿੰਦੇ ਉਹ ਜੀਵ ਕਹਿੰਦੇ ਹਰ ਵਕਤ ਨਾਮ ਦੇ ਵਿੱਚ, ਬਾਣੀ ਦੇ ਵਿੱਚ ਰਚਿਆ ਰਹਿੰਦਾ ਹੈ। Waheguru Ji, Waheguru Ji. ਮੇਰਾ ਪ੍ਰਭ ਲਾਏ ਤਾ ਕੋ ਲਾਗੈ, ਹਉਮੈ ਮਾਰੇ ਸਭ ਦੇ ਜਾਗੈ, ਐਥੇ ਓਥੇ ਸਦਾ ਸੁਖ ਆਗੈ। ਫਿਰ ਕਹਿੰਦੇ ਭਾਈ ਜੀਵ ਦੇ ਵੀ ਕੀ ਬਸ, ਜਿਹਨੂੰ ਪਰਮੇਸ਼ਰ ਆਪਦੇ ਨਾਮ ਦੇ ਨਾਲ ਲਾਉਂਦਾ ਉਹੀ ਲੱਗ ਸਕਦਾ। ਉਹ ਜੀਵ ਫਿਰ ਗੁਰੂ ਦੇ ਸ਼ਬਦ ਰਾਹੀਂ ਸੁਚੇਤ ਹੋ ਜਾਂਦਾ, ਉਹ ਆਪਣੀ ਹਉਮੈ ਨੂੰ ਖਤਮ ਕਰ ਲੈਂਦਾ ਨਾਮ ਦੀ ਕਮਾਈ ਕਰਕੇ। ਉਹਨੂੰ ਲੋਕ ਦੇ ਵਿੱਚ ਵੀ ਤੇ ਪਰਲੋਕ ਵਿੱਚ ਵੀ ਸਦਾ ਹੀ ਸੁੱਖ ਮਿਲਦਾ ਹੈ। ਮਨ ਚੰਚਲ ਬਿਦ ਨਹੀਂ ਜਾਣੈ, ਮਨ ਮੁਖ ਮੈਲਾ ਸ਼ਬਦ ਨਾ ਪਛਾਣੈ, ਗੁਰਮੁਖ ਨਿਰਮਲ ਨਾਮ ਵਖਾਣੈ। ਕਹਿੰਦੇ ਜੀਵ ਦੀ ਜਿਹੜੀ ਬੁੱਧੀ ਆ, ਮਨ ਹੈਗਾ ਚੰਚਲ ਆ, ਉਹਨੂੰ ਪਤਾ ਨਹੀਂ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਚੰਚਲਤਾ ਖਤਮ ਹੋ ਸਕਦੀ ਆ, ਵਿਕਾਰਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ। ਜਿਹੜਾ ਮਨਮੁਖ ਆ ਕਹਿੰਦੇ ਉਹ ਨਾਮ ਦੇ ਨਾਲ ਜੁੜਦਾ ਨਹੀਂ ਗਾ, ਸ਼ਬਦ ਨੂੰ ਗੁਰੂ ਦੇ ਨੂੰ ਜਾਣਦਾ ਨਹੀਂ ਗਾ, ਇਸ ਕਰਕੇ ਉਹਦਾ ਮਨ ਮੈਲਾ ਹੋਇਆ ਰਹਿੰਦਾ। ਪਰ ਕਹਿੰਦੇ ਜਿਹੜਾ ਗੁਰੂ ਦੇ ਸਨਮੁਖ ਹੋ ਜਾਂਦਾ, ਉਹ ਕਹਿੰਦੇ ਨਾਮ ਉਚਾਰਦਾ, ਨਾਮ ਜਪਦਾ, ਫਿਰ ਉਹ ਪਵਿੱਤਰ ਹੋ ਜਾਂਦਾ, ਉਹਦੇ ਅੰਦਰੋਂ ਵਿਕਾਰ ਖਤਮ ਹੋ ਜਾਂਦੇ ਨੇ। Waheguru Ji, Waheguru Ji, ਸੱਚੇ ਪਾਤਸ਼ਾਹ ਜੀ। ਹਰਿ ਜੀਉ ਆਗੈ ਕਰੀ ਅਰਦਾਸ, ਸਾਧੂ ਜਨ ਸੰਗਤ ਹੋਏ ਨਿਵਾਸ, ਕਿਲਵਿਖ ਦੁਖ ਕਾਟੇ ਹਰ ਨਾਮ ਪਰਗਾਸ। ਫਿਰ ਕੀ ਕਹਿੰਦੇ, ਕੀ ਕਰੀਏ? ਕਹਿੰਦੇ ਉਸ ਪਰਮੇਸ਼ਰ ਅੱਗੇ ਅਰਦਾਸ ਕਰੀਏ, ਅਰਦਾਸ ਕਰੀਏ ਕਿ ਹੇ ਪਰਮੇਸ਼ਰ ਜੀ, ਸਾਡਾ ਨਿਵਾਸ ਗੁਰੂ ਦੀ ਸੰਗਤ ਵਿੱਚ ਕਰ ਦੇ, ਅਸੀਂ ਗੁਰੂ ਦੀ ਸ਼ਰਨ ਵਿੱਚ ਆਈਏ ਤੇ ਉੱਥੇ ਗੁਰੂ ਸਾਡੇ ਅੰਦਰ ਨਾਮ ਦਾ ਪ੍ਰਗਾਸ ਕਰ ਦੇਵੇ, ਜਿਹਦੇ ਨਾਲ ਸਾਡੇ ਸਾਰੇ ਦੁੱਖ, ਸਾਡੇ ਕਲੇਸ਼, ਸਾਡੇ ਪਾਪ ਕੱਟੇ ਜਾਣ। Waheguru Ji, Waheguru Ji. ਕਰ ਵਿਚਾਰ ਆਚਾਰ ਪਰਾਤਾ, ਸਤਿਗੁਰ ਬਚਨੀ ਏਕੋ ਜਾਤਾ, ਨਾਨਕ ਰਾਮ ਨਾਮ ਮਨ ਰਾਤਾ। ਫਿਰ ਕਹਿੰਦੇ ਜਿਹੜਾ ਜੀਵ ਸਤਿਗੁਰ ਦੇ ਬਚਨਾਂ ਤੇ ਚੱਲ ਕੇ ਕਹਿੰਦੇ ਵਿਚਾਰ ਕਰਦਾ ਗੁਰੂ ਦੇ ਬਚਨ ਤੇ, ਫਿਰ ਕਹਿੰਦੇ ਆਪਣੇ ਆਚਾ ਆਚਰਨ ਵੱਲ ਦੇਖਦਾ ਉਹ ਵੀ ਉਹਦਾ ਆਚਰਨ ਕਿਵੇਂ ਦਾ ਹੋਣਾ ਚਾਹੀਦਾ। ਫਿਰ ਨਾਨਕ ਜੀ ਕਹਿੰਦੇ ਨੇ ਜਦੋਂ ਉਹ ਗੁਰੂ ਦੇ ਬਚਨਾਂ ਤੇ ਚੱਲ ਕੇ ਇੱਕ ਪਰਮੇਸ਼ਰ ਤੇ ਭਰੋਸਾ ਕਰ ਲੈਂਦਾ, ਫਿਰ ਉਹਦਾ ਨਾਮ ਦੇ ਵਿੱਚ ਮਨ ਟਿਕ ਜਾਂਦਾ, ਫਿਰ ਉਹ ਸਦਾ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗਿਆ ਜਾਂਦਾ ਉਹਦਾ ਮਨ।
ਆਸਾ ਮਹੱਲਾ ਪਹਿਲਾ। ਮਨ ਮੈਗਲ ਸਾਕਤ ਦੇਵਾਨਾ, ਬਨ ਖੰਡ ਮਾਇਆ ਮੋਹਿ ਹੈਰਾਨਾ। ਇਤ ਉਤ ਜਾਹੇ ਕਾਲ ਕੇ ਚਾਪੇ, ਗੁਰਮੁਖ ਖੋਜ ਲਹੇ ਕਰ ਆਪੇ। ਬਿਨ ਗੁਰ ਸਬਦੇ ਮਨ ਨਹੀਂ ਠੌਰਾ, ਸਿਮਰੋ ਰਾਮ ਨਾਮ ਅਤ ਨਿਰਮਲ। ਅਵਰ ਤਿਆਗੋ ਹਉਮੈ ਕੌਰਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜੀਵ ਦਾ ਜਿਹੜਾ ਮਨ ਆ, ਇੱਕ ਉਹ ਮਸਤ ਹਾਥੀ ਵਾਂਗ ਆ। ਕਹਿੰਦੇ ਜਿਵੇਂ ਮਸਤ ਹਾਥੀ ਜੰਗਲ 'ਚ ਭੱਜਿਆ ਫਿਰਦਾ, ਇਸ ਤਰ੍ਹਾਂ ਹੀ ਜੀਵ ਦਾ ਜਿਹੜਾ ਮਨ ਆ, ਕਹਿੰਦੇ ਉਹ ਮਾਇਆ ਦੇ ਮੋਹ ਦੇ ਵਿੱਚ ਚਾਰੇ ਪਾਸੇ ਕਹਿੰਦੇ ਭੱਜਿਆ ਫਿਰਦਾ। ਜਿੱਥੇ ਵੀ ਕਹਿੰਦੇ ਉਹ ਜਾਂਦਾ, ਉਹਨੂੰ ਆਤਮਿਕ ਮੌਤ ਹੀ ਮਿਲਦੀ ਆ। ਪਰ ਜੇ ਉਹ ਗੁਰੂ ਦੇ ਸਨਮੁਖ ਹੋਵੇ ਤਾਂ ਉਹ ਆਪਣੇ ਅੰਦਰ ਕਹਿੰਦੇ ਉਸ ਪਰਮਾਤਮਾ ਦਾ ਟਿਕਾਣਾ ਲੱਭ ਸਕਦਾ। ਪਰ ਜਦੋਂ ਤੱਕ ਕਹਿੰਦੇ ਗੁਰੂ ਦੇ ਸ਼ਬਦ ਨਾਲ ਨਹੀਂ ਜੁੜਦਾ ਤਾਂ ਉਹਦਾ ਮਨ ਨਹੀਂ ਠਹਿਰ ਸਕਦਾ, ਮਨ ਸਥਿਰਤਾ ਨਹੀਂ ਪ੍ਰਾਪਤ ਕਰ ਸਕਦਾ। ਗੁਰੂ ਦੇ ਸ਼ਬਦ ਨਾਲ ਜੁੜਿਆ, ਨਾਮ ਨਾਲ ਜੁੜਿਆ ਹੀ ਗੱਲ ਬਣਨੀ ਆ। ਕਹਿੰਦੇ ਉਹਦਾ ਨਾਮ ਜਪੋ ਜਿਹੜਾ ਅਤ ਨਿਰਮਲ ਆ। ਜਿਸ ਤਰ੍ਹਾਂ ਦੀ ਚੀਜ਼ ਨਾਲ ਜੁੜਾਂਗੇ ਉਸ ਤਰ੍ਹਾਂ ਦੇ ਬਣ ਜਾਵਾਂਗੇ। ਇਸ ਤਰ੍ਹਾਂ ਨਾਮ ਨਾਲ ਜੁੜਿਆ ਕਹਿੰਦੇ ਅੰਦਰੋਂ ਹਉਮੈ ਦਾ ਤਿਆਗ ਹੋ ਜਾਂਦਾ, ਜਿਹੜੀ ਬੜੀ ਕੌੜੀ ਆ। ਕਹਿੰਦੇ ਇਹ ਮਨ ਮੁਗਧ ਕਹੋ ਕਿਉ ਰਹਿਸੀ, ਬਿਨ ਸਮਝੇ ਜਮ ਕਾ ਦੁਖ ਸਹਿਸੀ। ਆਪੇ ਬਖਸ਼ੇ ਸਤਿਗੁਰ ਮੇਲੈ, ਕਾਲ ਕੰਟਕ ਮਾਰੇ ਸਚ ਪੇਲੈ। ਕਹਿੰਦੇ ਇਹ ਮਨ ਮੂਰਖ ਆ, ਕਿਵੇਂ ਟਿਕ ਸਕਦਾ? ਜਦੋਂ ਤੱਕ ਕਹਿੰਦੇ ਇਹ ਟਿਕਦਾ ਨਹੀਂ, ਉਦੋਂ ਤੱਕ ਕਹਿੰਦੇ ਆਤਮਿਕ ਮੌਤ ਦਾ ਦੁੱਖ ਸਹਾਰਦਾ। ਫਿਰ ਕਹਿੰਦੇ ਜਿਹਨੂੰ ਪਰਮੇਸ਼ਰ ਬਖਸ਼ ਦਿੰਦਾ, ਉਹਨੂੰ ਸਤਿਗੁਰ ਦੀ ਸ਼ਰਨ ਵਿੱਚ ਪਾਉਂਦਾ। ਸਤਿਗੁਰ ਦੀ ਸ਼ਰਨ ਵਿੱਚ ਪਿਆ ਉਹਦੀ ਆਤਮਿਕ ਮੌਤ ਖਤਮ ਹੁੰਦੀ ਆ, ਉਹਦਾ ਆਤਮਿਕ ਜੀਵਨ ਵੱਲ ਰਾਹ ਖੁੱਲ੍ਹਦਾ ਜਾਣਦਾ। ਇਹ ਮਨ ਕਰਮਾ, ਇਹ ਮਨ ਧਰਮਾ, ਇਹ ਮਨ ਪੰਚ ਤਤ ਤੇ ਜਨਮਾ। ਸਾਕਤ ਲੋਭੀ ਇਹ ਮਨ ਮੂੜਾ, ਗੁਰਮੁਖ ਨਾਮ ਜਪੈ ਮਨ ਰੂੜਾ। ਕਹਿੰਦੇ ਇਹ ਮਨ ਕਹਿੰਦੇ ਕਿਉਂਕਿ ਜਦੋਂ ਪੰਜਾਂ ਤੱਤਾਂ ਦੇ ਬਣੇ ਸਰੀਰ ਦੇ ਅਧੀਨ ਹੁੰਦਾ, ਫਿਰ ਕਹਿੰਦੇ ਇਹ ਕਈ ਤਰ੍ਹਾਂ ਦੇ ਪਖੰਡ ਰੂਪ ਵਿੱਚ ਕਰਮ ਧਰਮ ਕਰਦਾ, ਪਖੰਡ ਤੌਰ ਤੇ, ਮਤਲਬ ਅੰਦਰੋਂ ਨਹੀਂ ਜੁੜਿਆ ਹੁੰਦਾ। ਕਿਉਂਕਿ ਕਹਿੰਦੇ ਜਿਹੜਾ ਇਹ ਮਨ ਆ, ਇਹ ਲਾਲਚ ਤੇ ਇੱਦਾਂ ਜਿਹੜੀਆਂ ਮਾੜੀਆਂ ਚੀਜ਼ਾਂ ਉਹਦੇ ਵੱਲ ਦੌੜਿਆ ਰਹਿੰਦਾ। ਪਰ ਜਦੋਂ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਇਹੀ ਮਨ ਨਾਮ ਵਿੱਚ ਜੁੜਦਾ, ਕਹਿੰਦੇ ਇਹ ਸੁੰਦਰ ਬਣ ਜਾਂਦਾ, ਇਹ ਅੰਦਰੋਂ ਪਵਿੱਤਰ ਹੋ ਜਾਂਦਾ। ਗੁਰਮੁਖ ਮਨ ਅਸਥਾਨੇ ਸੋਈ, ਗੁਰਮੁਖ ਤ੍ਰਿਭੁਵਨ ਸੋਝੀ ਹੋਈ। ਇਹ ਮਨ ਜੋਗੀ ਭੋਗੀ ਤਪ ਤਾਪੈ, ਗੁਰਮੁਖ ਚੀਨੈ ਹਰ ਪ੍ਰਭ ਆਪੈ। ਕਹਿੰਦੇ ਜਦੋਂ ਇਹ ਗੁਰੂ ਦੇ ਸਨਮੁਖ ਹੁੰਦਾ, ਫਿਰ ਕਹਿੰਦੇ ਨਾਮ ਜਪ ਕੇ ਆਪਣੇ ਅੰਦਰ ਇਹ ਝਾਤੀ ਮਾਰਦਾ। ਫਿਰ ਕਹਿੰਨੂੰ ਕਹਿੰਦੇ ਇਹਨੂੰ ਤਿੰਨਾਂ ਭਵਨਾਂ ਵਿੱਚ ਜੋ ਵਿਆਪਕ ਪਰਮਾਤਮਾ, ਉਹਦੇ ਨਾਲ ਇਹਦੀ ਸਾਂਝ ਪੈ ਜਾਂਦੀ ਆ। ਉਸ ਤਰ੍ਹਾਂ ਕਹਿੰਦੇ ਜੇ ਇਹ ਨਾਮ ਨਹੀਂ ਜਪਦਾ ਤਾਂ ਇਹ ਕਈ ਹੋਰ ਤਰ੍ਹਾਂ ਦੇ ਜੋਗ ਭੋਗ ਦੇ ਕੰਮ ਕਰਦਾ, ਤਪ ਤਪਾਉਂਦਾ ਕਹਿੰਦੇ ਇਹ ਮਨ, ਪਰ ਕਹਿੰਦੇ ਇਹ ਫਿਰ ਵੀ ਸਥਿਰ ਨਹੀਂ ਹੁੰਦਾ। ਸਥਿਰ ਹੁੰਦਾ ਇਹ ਜਦੋਂ ਗੁਰੂ ਦੇ ਸਨਮੁਖ ਹੋ ਕੇ ਉਹਦਾ ਨਾਮ ਜਪਦਾ, ਆਪਣੇ ਅੰਤਰ ਆਤਮੇ ਫਿਰ ਇਹ ਪਰਮਾਤਮਾ ਨੂੰ ਪਹਿਚਾਣ ਲੈਂਦਾ। ਮਨ ਬੈਰਾਗੀ ਹਉਮੈ ਤਿਆਗੀ, ਘਟ ਘਟ ਮਨਸਾ ਦੁਬਿਧਾ ਲਾਗੀ। ਰਾਮ ਰਸਾਇਣ ਗੁਰਮੁਖ ਚਾਖੈ, ਦਰ ਘਰ ਮਹਿਲੀ ਹਰ ਪਤ ਰਾਖੈ। ਜਦੋਂ ਕਹਿੰਦੇ ਜੀਵ ਹਉਮੈ ਤਿਆਗਦਾ ਤਾਂ ਇਹਦਾ ਮਨ ਕਹਿੰਦੇ ਬੈਰਾਗ ਵਿੱਚ ਆ ਜਾਂਦਾ ਸੰਸਾਰਕ ਚੀਜ਼ਾਂ ਤੋਂ, ਸੰਸਾਰਕ ਪਦਾਰਥਾਂ ਤੋਂ। ਜਦੋਂ ਤੱਕ ਕਹਿੰਦੇ ਇਹ ਨਾਮ ਨਹੀਂ ਜਪਦਾ ਹੈਗਾ, ਇਹਦੀ ਹਉਮੈ ਦਾ ਤਿਆਗ ਨਹੀਂ ਹੁੰਦਾ, ਕਹਿੰਦੇ ਹਰ ਇੱਕ ਸਰੀਰ ਦੇ ਵਿੱਚ, ਹਰ ਇੱਕ ਘਟ ਦੇ ਵਿੱਚ ਦੁਬਿਧਾ ਹੈ ਜੀਵ ਨੂੰ, ਕਿਉਂਕਿ ਜੀਵ ਨੂੰ ਆਪੇ ਦੀ ਪਛਾਣ ਨਹੀਂ ਹੋਈ। ਪਰ ਜਦੋਂ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਇਹ ਪਰਮਾਤਮਾ ਦੇ ਨਾਮ ਰੂਪੀ ਰਸਾਇਣ ਦਾ ਸਵਾਦ ਚੱਖਦਾ, ਫਿਰ ਕਹਿੰਦੇ ਇਹ ਪਰਮਾਤਮਾ ਦੇ ਘਰ ਇਹਦੀ ਇੱਜ਼ਤ ਪੈਂਦੀ ਆ, ਪਰਮਾਤਮਾ ਦੇ ਦਰ ਘਰ ਦਾ ਇਹਨੂੰ ਰਸਤਾ ਪਤਾ ਲੱਗ ਜਾਂਦਾ, ਪਰਮਾਤਮਾ ਇਹਦੀ ਇੱਜ਼ਤ ਆਪ ਰੱਖਦਾ, ਕਿਉਂਕਿ ਇਹਨੇ ਪਰਮਾਤਮਾ ਦਾ ਨਾਮ ਜਪਿਆ, ਪਰਮਾਤਮਾ ਨਾਲ ਜਾਣ ਪਹਿਚਾਣ ਪਾ ਲਈ, ਇਹਨੂੰ ਉਹਦੇ ਘਰ ਦਾ ਦਰ ਦਾ ਕੁਛ ਸੋਝੀ ਪੈ ਗਈ, ਇਹਨੂੰ ਜੀਵਨ ਦੀ ਅਸਲੀਅਤ ਕੀ ਆ ਇਸ ਜੀਵ ਨੂੰ ਸੋਝੀ ਪੈ ਗਈ।
ਹਾਂਜੀ ਸੰਗਤ ਜੀ, ਇੰਨੀ ਵਿਚਾਰ ਪ੍ਰਵਾਨ ਕਰਨੀ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ। Waheguru Ji, ਵਾਹਿਗੁਰੂ।